ਖਬਰ ਮੁਕਤਸਰ ਤੋਂ ਹੈ, ਜਿੱਥੋਂ ਦੇ ਸਿਹਤ ਵਿਭਾਗ ਦੇ ਡਰੱਗ ਇੰਸਪੈਕਟਰ ਅਤੇ ਥਾਣਾ ਸਿਟੀ ਪੁਲਿਸ ਨੇ ਅੱਜ ਮੁਕਤਸਰ ਦੇ ਮਸੀਤਵਾਲਾ ਚੌਂਕ ਦੇ ਵਿੱਚ ਸਥਿਤ ਇੱਕ ਨਿੱਜੀ ਮੈਡੀਕਲ ਸਟੋਰ ਤੇ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਹੈ ਅਤੇ ਛੇ ਸੌ ਅੱਸੀ ਨਸ਼ੀਲੀਆਂ ਗੋਲੀਆਂ ਫੜੀਆਂ ਨੇ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ।
ਸਰ, ਇਹਦੇ ਵਿੱਚ ਅ, ਅ, ਅਸੀਂ ਪਹਿਲਾਂ ਤਿੰਨ ਚਾਰ ਦਿਨਾਂ ਤੋਂ ਤੁਹਾਨੂੰ ਅਸੀਂ ਇਹਨਾਂ ਦੀ ਰੇਕੀ ਕੀਤੀ ਹੈ। ਸਾਨੂੰ ਇਹ ਪਤਾ ਲੱਗਿਆ ਸੀ ਕਿ ਇਹ ਨਸ਼ੀਲੀਆਂ ਗੋਲੀਆਂ ਵੇਚ ਰਹੇ ਆ, ਜਿਹਦੇ ਤੇ ਅੱਜ ਮੈਂ ਸਵੇਰ ਕਾਫੀ ਚਿਰ ਅ, ਪਹਿਲਾਂ ਨਜ਼ਰ ਰੱਖ ਕੇ ਫਿਰ ਇਹਨਾਂ ਤੇ ਰੇਡ ਕੀਤੀ, ਇਨਸਪੈਕਸ਼ਨ ਕੀਤੀ ਸੀਗੀ। ਇਨਸਪੈਕਸ਼ਨ ਮੌਕੇ ਚੈਕਿੰਗ ਦੌਰਾਨ ਸਾਨੂੰ ਇਹ ਪਤਾ ਲੱਗਿਆ ਕਿ ਇਹਦੇ ਕੋਲ ਮੋਮੋਲਿਟ ਨਾਂ ਦੀਆਂ ਗੋਲੀਆਂ, ਜਿਹਦੇ ਵਿੱਚ ਡਾਈਫਨੋਕਸੀਲੇਟ ਸਾਲਟ ਹੁੰਦਾ, ਉਹ ਹੈਗੀਆਂ। ਇਸ ਤੋਂ ਇਲਾਵਾ ਇਹਨੇ ਅੱਸੀ ਗੋਲੀਆਂ ਐਲਪ੍ਰੈਕਸ ਵੀ ਰੱਖੀਆਂ ਹੋਈਆਂ ਸੀ। ਇਹਨਾਂ ਦੋਨਾਂ ਗੋਲੀਆਂ ਦਾ ਨਾ ਤਾਂ ਇਹ ਬਿੱਲ ਦਿਖਾ ਸਕਿਆ, ਨਾ ਪਰਚੇਜ਼ ਬਿੱਲ ਸੀਗਾ, ਨਾ ਨਾ ਕੋਈ ਸੇਲ ਰਿਕਾਰਡ ਸੀਗਾ। ਇਸ ਤੋਂ ਇਲਾਵਾ ਮੈਂ ਇੱਥੇ ਇਹ ਵੀ ਸਪਸ਼ਟ ਹੈਗਾ ਵੀ ਜਿਹੜਾ ਇਹਨੂੰ ਡਿਪਾਰਟਮੈਂਟ ਡਰੱਗ ਵਿਭਾਗ ਨੇ ਲਾਇਸੈਂਸ ਦਿੱਤਾ ਸੀਗਾ, ਉਹ ਹੋਲਸੇਲ ਦਾ ਲਾਇਸੈਂਸ ਹੈ ਤੇ ਉਹਦੇ ਤੇ ਇਹ ਬੇਸਿਕਲੀ ਤਾਂ ਰਿਟੇਲ ਸੇਲ ਹੀ ਕਰ ਰਿਹਾ ਇਹਨਾਂ। ਇਸ ਤੋਂ ਇਲਾਵਾ ਇਹਦੇ ਲਾਇਸੈਂਸ ਦੇ ਉੱਤੇ ਰੈੱਡ ਸਟੈਂਪ ਲੱਗੀ ਹੋਈ ਹੈ ਡਿਪਾ- ਵਿਭਾਗ ਵੱਲੋਂ, ਜਿਹਦੇ ਵਿੱਚ ਜਿਹਦੇ ਵਿੱਚ ਸਪੈਸ਼ਲ ਮੈਂਸ਼ਨ ਹੈ ਵੀ ਇਹ ਡਾਈਫਿਨੋਕਸੀਲੇਟ ਸਾਲਟ ਨਾਂ ਦੀ ਜਿਹੜਾ ਜਿਹਦੇ 'ਚ ਕੋਈ ਡਾਈਫਿਨੋਕਸੀਲੇਟ ਸਾਲਟ ਹੋਵੇ, ਉਹ ਦਵਾਈ ਇਹ ਨਹੀਂ ਰੱਖ ਸਕਦਾ। ਜਿਹੜੀ ਇਹਦੇ ਕੋਲ ਮੋਮੋਲਿਟ ਮਿਲੀ ਹੈ, ਉਹਦੇ 'ਚ ਡਾਈਫਿਨੋਕਸੀਲੇਟ ਸਾਲਟ ਹੈ, ਜਿਹੜਾ ਕਿ ਐਨਡੀਪੀਐਸ ਐਨਡੀਪੀਐਸ ਦੇ ਅੰਡਰ ਵੀ ਆਉਂਦਾ ਹੈ। ਇਸ ਕਰਕੇ ਫਿਰ ਮੌਕੇ ਤੇ ਜਦੋਂ ਇਹ ਚੀਜ਼ਾਂ ਮਿਲ ਗਈਆਂ ਤਾਂ ਮੈਂ ਲੋਕਲ ਐਸਐਸ ਆਪਣੇ ਲੋਕਲ ਐਸਐਚਓ ਸਾਹਿਬ ਨੂੰ, ਨਰਿੰਦਰ ਕੁਮਾਰ ਜੀ ਨੇ ਇਹਨਾਂ ਨੂੰ, ਨਰਿੰਦਰ Singh ਜੀ ਨੇ ਇਹਨਾਂ ਨੂੰ ਫੋਨ ਕੀਤਾ ਤੇ ਐਸਐਸਪੀ ਮੁਕਤਸਰ ਐਸਐਸਪੀ ਸਾਹਿਬ ਨੇ ਉਹਨਾਂ ਦੀ ਨੌਲੇਜ 'ਚ ਲਿਆਂਦਾ। ਉਹਨਾਂ ਨੇ ਫਿਰ ਟੀਮ ਆ ਗਈ ਹੈ ਤੇ ਅਸੀਂ ਕਾਰਵਾਈ ਕਰ ਰਹੇ ਹਾਂ, ਪੁਲਿਸ ਕਾਰਵਾਈ ਕਰ ਰਹੀ ਹੈ। ਅੰਡਰ ਬਾਈ ਇਕਾਹਠ ਪਚਾਸੀ ਤੇ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦਾ ਪਰਚਾ ਦੇ ਰਹੇ ਹਾਂ। ਉਸ ਤੋਂ
ਕਿ ਇਹ ਦੁਕਾਨ ਸੀਲ ਵੀ ਕੀਤੀ ਜਾਊ?
ਦੁਕਾਨ ਤਾਂ ਜੀ ਇਹ ਹੈਗਾ ਵੀ ਲਾਇਸੈਂਸ ਤੇ ਜਿਹੜਾ ਮਾਲਕ ਹੈਗਾ ਉਹੀ ਵੇਚ ਰਿਹਾ, ਉਹਦੇ ਤੇ ਪਰਚਾ ਹੋ ਰਿਹਾ, ਤਾਂ ਕਰਕੇ ਦ- ਦੁਕਾਨ ਤਾਂ ਉਹ ਕਰ ਹੀ ਨਹੀਂ ਸਕੇਗਾ, ਦੁਕਾਨ ਤਾਂ ਬੰਦ ਹੋ ਹੀ ਜਾਣੀ ਹੈ। ਉਸ ਤੋਂ ਬਾਅਦ ਸਾਡਾ ਡਰੱਗ ਡਿਪਾਰਟਮੈਂਟ ਵੀ ਇਸ ਤੇ ਕਾਰਵਾਈ ਕਰੇਗਾ ਜੀ। ਉਹ ਰਿਪੋਰਟ ਹੁਣ ਮੈਂ ਅੱਜ ਬਣਾ ਕੇ ਫਾਈਨਲ ਰਿਪੋਰਟ ਉੱਪਰ ਭੇਜ ਦਿਆਂਗਾ, ਜਿਸ ਤੇ ਮੇਰੇ ਅ, ਮੇਰੇ ਵਿਸ਼ਵਾਸ ਅਨੁਸਾਰ ਸਟ੍ਰਿਕਟ ਕਾਰਵਾਈ ਹੁੰਦੇ ਹੋਏ ਕਰਦੇ ਹੋਏ ਅਸੀਂ ਮੈਂ ਰეკਮੈਂਡ ਕਰੂੰਗਾ ਵੀ ਲਾਇਸੈਂਸ ਕੈਂਸਲ ਕਰ ਦਿੱਤਾ ਜਾਵੇ।
ਕਿੰਨੀਆਂ ਟੋਟਲ ਗੋਲੀਆਂ?
ਟੋਟਲ ਜੀ ਇਹਦੇ ਚ ਸਾਡੇ ਕੋਲ ਅ, ਅੱਸੀ ਗੋਲੀਆਂ ਐਲਪ੍ਰੈਕਸ ਰਿਕਵਰ ਹੋਈ ਹੈ, ਜਿਹਦਾ ਨਾਮ ਐਲਪੈਕਸ ਹੈ, ਉਹ ਚ ਐਲਪਰਾਜ਼ੋਲਮ ਸਾਲਟ ਹੁੰਦਾ ਹੈ। ਇਸ ਤੋਂ ਇਲਾਵਾ ਛੇ ਸੌ ਗੋਲੀ, ਛੇ ਪਾਊਚ ਛੇ ਸੌ ਗੋਲੀ ਮੋਮੋਲਿਟ ਮਿਲੀ ਹੈ, ਜਿਹਦੇ ਚ ਡਾਈਫਿਨੋਕਸੀਲੇਟ ਸਾਲਟ ਹੁੰਦਾ ਹੈ। ਇਹ ਇਹ ਐਨਡੀਪੀਐਸ ਦੀ ਧਾਰਾ ਦੇ ਅੰਡਰ ਆਉਂਦਾ ਹੈ, ਤਾਂ ਕਰਕੇ ਪਰਚਾ ਦੇ ਰਹੇ ਹਾਂ।
ਇਹਦੇ ਚ ਕੋਈ ਇਹਦੇ ਕੋਲੋਂ ਅੱਠ ਪੈਕੇਟ ਹੈਗੇ ਆ ਜਿਹੜੇ ਦਸ ਦਸ ਗੋਲੀਆਂ ਦੇ ਹੈਗੇ ਆ, ਅਲਫ ਅਲਫਰੈਕਸ ਐਲਫਰੈਕਸ ਤੇ ਇੱਕ ਸੌ ਸੌ ਗੋਲੀ ਪਰ ਪੈਕੇਟ ਹੈਗਾ, ਛੇ ਪੈਕੇਟ ਹੈਗੇ ਆ, ਛੇ ਸੌ ਗੋਲੀ ਟੋਟਲ ਹੈਗੀ ਆ ਮਾਈਕਰੋਲੇਟ। ਉਹ ਇਹ ਇੱਥੋਂ ਡਰੱਗ ਸਟੋਰ ਤੋਂ ਬਰਾਮਦ ਹੋਈ ਹੈਗੀ ਆ। ਇਹ ਆਥੋਰਾਈਜ਼ ਨਹੀਂ ਸੀਗਾ ਉਹਨੂੰ ਰੱਖਣ ਦਾ, ਇਹਦੇ ਲਾਇਸੈਂਸ ਦੇ ਉੱਪਰ ਵੀ ਲਿਖਿਆ ਹੋਇਆ ਹੈਗਾ ਵੀ ਇਹ ਆਥੋਰਾਈਜ਼ ਨਹੀਂ ਹੈਗਾ। ਡਰੱਗ ਇੰਸਪੈਕਟਰ ਦੇ ਕਹਿਣ ਦੇ ਉੱਤੇ ਅਸੀਂ ਉਹਨਾਂ ਦੀ ਰਿਪੋਰਟ ਦੇ ਉੱਪਰ ਅਸੀਂ ਐਫ ਆਈ ਆਰ ਲੌਜ ਕਰਕੇ ਇੱਥੋਂ ਸਮਾਨ ਬਰਾਮਦ ਕੀਤਾ ਹੈਗਾ ਇਹਨਾਂ ਕੋਲੋਂ। ਮੌਕੇ 'ਤੇ ਇਹਦੀ ਅਰੈਸਟ ਪਾਈ ਹੈਗੀ ਆ ਲੜਕੇ ਦੀ ਤੇ ਅ, ਕਾਰਵਾਈ ਕਰ ਰਹੇ ਆ ਜੀ, ਇਨਵੈਸਟੀਗੇਸ਼ਨ ਚੱਲ ਰਹੀ ਆ। ਦੁਕਾਨ ਨਹੀਂ, ਲਾਇਸੈਂਸ ਬਾਕੀ ਇਹਦੇ 'ਚ ਕੋਈ ਹੋਰ ਬਾਕੀ ਡਰੱਗਸ ਹੈਗੇ ਜਿਹੜੇ ਉਹ ਨਾਰਕੋਟਿਕਸ ਡਰੱਗ ਨਹੀਂ ਹੈਗੇ। ਜਿਹੜੇ ਨਾਰਕੋ ਡਰੱਗ ਸੀ ਉਹ ਅਸੀਂ ਕਬਜ਼ੇ 'ਚ ਲੈ ਲਏ ਹੈਗੇ ਆ। ਅਸੀਂ ਇਹਨੂੰ ਸੀਲ ਨਹੀਂ ਕਰ ਰਹੇ ਹੈਗੇ, ਅ, ਉਹ ਉਹਨਾਂ ਦਾ ਪ੍ਰੋਸੀਜਰ ਹੈਗਾ ਡਰੱਗ ਇੰਸਪੈਕਟਰ ਦਾ। ਅਸੀਂ ਤਾਂ ਸਿਰਫ ਇਹਨੂੰ ਇਹਦੇ ਪਿਤਾ ਜੀ ਹੈਗੇ ਆ, ਫਾਦਰ ਉਹਦੇ, ਉਹਦੇ ਹੈਂਡਓਵਰ ਕਰ ਜਾਵਾਂਗੇ। ਇਹਦੇ 'ਚ ਬਾਕੀ ਹੋਰ ਕੋਈ ਡਰੱਗ ਨਹੀਂ, ਇਹਨੂੰ ਬੰਦ ਅ, ਬਲਕਿ ਇਹਨੂੰ ਉਹਨਾਂ ਡਰੱਗ ਇੰਸਪੈਕਟਰ ਦੀ ਕਾਰਵਾਈ ਹੈਗੀ, ਉਹ ਆਪੇ ਕਰਨਗੇ, ਉਹ ਸਾਡੀ ਕਾਰਵਾਈ ਨਹੀਂ ਹੈਗੀ। ਹਾਂਜੀ, ਹੋਰ ਓਕੇ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ report, Jagat Sewak web T V.
Audio Jungle.